ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ। ਢੋਲ ਪਟਵਾਰੀ, ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ। ਨਿੱਤੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਨਿੱਤੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ। ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ। ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਦਿੱਤੇ, ਸਾਰੇ ਤਾਂ ਗਹਿਣੇ ਮੇਰੇ
ਮਾਪਿਆਂ ਨੇ ਪਾਏ।
ਇੱਕੋ ਤਵੀਤ ਇਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ।
ਤੇਰੀ ਤੋਰ ਤੂੰ ਵੇਖਣੀ ਵੇ ਮੁੰਡਿਆ, ਤੇਰੀ ਤੋਰ ਵੇਖਣੀ। ਗੜਵਾ ਲੈ ਜੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ, ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ। ਤੇਰੀ ਤੋਰ ਵੇ ਵੇਖਣੀ, ਅਸਾਂ ਕੁੜੀਏ ਨਾ ਤੇਰੀ ਤੋਰ ਵੇ ਵੇਖਣੀ। ਗੜਵਾ ਲੈ ਚਾਂਦੀ ਦਾ, ਲੱਕ ਟੁੱਟੇ ਹੁਲਾਰੇ ਖਾਂਦੀ ਦਾ, ਲੱਕ ਟੁੱਟੇ ਹੁਲਾਰੇ ਖਾਂਦੀ।
ਤੁਰੀ ਜਾਂਦੀ ਨੇ ਨਜ਼ਰ ਜਦ ਮਾਰੀ ਵੇ ਖੜਕਾ ਦਾ ਰੰਗ ਉੱਡਿਆ, ਤੇਰੀ ਉੱਡਦੀ ਵੇਖ ਫੁਲਕਾਰੀ ਵੇ ਖੜਕਾ ਦਾ ਰੰਗ ਉੱਡਿਆ, ਹਾਂ ਉੱਡਦੀ ਵੇਖ ਫੁਲਕਾਰੀ ਵੇ ਖੜਕਾ ਦਾ ਰੰਗ ਉੱਡਿਆ। ਸੁਰਮਾ ਅੱਖਾਂ ਚ ਪਾਇਆ ਜਦੋਂ ਖੇਡਦਾ, ਸੁੱਕ ਜਾਂਦੇ ਸਾਹ ਮੇਰੇ ਸਾਰੇ ਪਿੰਡ ਦਾ। ਸੁਰਮਾ ਅੱਖਾਂ ਚ ਪਾਇਆ ਜਦੋਂ ਖੇਡਦਾ, ਸੁੱਕ ਜਾਂਦੇ ਸਾਹ।
ਘੋੜਾ ਮਾਰਦਾ ਨੀ, ਘੋੜਾ ਮਾਰਦਾ ਨੀ, ਘੋੜਾ ਮਾਰਦਾ ਨੀ, ਘੋੜਾ ਮਾਰਦਾ ਨੀ। ਉਹ ਸਾਨੂੰ ਤੂੰ ਮਾਰਨਾ ਦਾ ਇੱਕ ਤਾਰਦਾ ਨੀ, ਸਾਨੂੰ ਤੂੰ ਮਾਰਨਾ ਦਾ ਇੱਕ ਤਾਰਦਾ ਨੀ। ਹੁਣ ਕੁੜੀਏ ਤੂੰ ਨੱਚਣ ਵਾਲੀਏ, ਮਿਲ ਕੇ ਬੋਲੀ ਪਾਈਏ, ਨੀ ਮਾਰ ਤੈਨੂੰ ਵੱਡੀ ਕੁੜੀਏ, ਮਾਰ ਤੈਨੂੰ ਵੱਡੀ ਕੁੜੀਏ, ਅੰਬਰੀ ਧੂੜ ਚੜਾਈਏ, ਇਹ ਵੇਸੇ ਦਾ ਗਹਿਣਾ ਕੁੜੀਏ, ਨੱਚਣੋਂ ਨਾ ਸ਼ਰਮਾਈਏ, ਵੱਜਦੇ ਡੀਜੇ ਨੂੰ ਆਖੋ।
ਵਿੱਚ ਪਾਈਏ ਬੱਲੇ ਡੀਜੇ ਨੂੰ। ਹਰਾ ਚਾਦਰਾ ਪੱਗ ਗੁਲਾਬੀ ਖੂਟੇ ਬੈਠਾ ਧੋਵੇ ਨੀ, ਸਾਬਣ ਕੋਲਾ ਮੈਲ ਬਥੇਰੀ, ਸਾਬਣ ਕੋਲਾ ਮੈਲ ਬਥੇਰੀ, ਬੁੱਤੀ ਨੀ ਦਾ ਰੋਵੇ ਛੜੇ ਵਿਚਾਰੇ ਦਾ। ਕੌਣ ਚਾਦਰਾ ਧੋਵੇ ਛੜੇ ਵਿਚਾਰੇ ਦਾ? ਕੌਣ ਚਾਦਰਾ ਧੋਵੇ ਛੜੇ ਵਿਚਾਰੇ ਦਾ? ਕੌਣ ਚਾਦਰਾ ਧੋਵੇ ਛੜੇ ਵਿਚਾਰੇ ਦਾ?
ਖਾ ਕੇ ਖੱਬੀ ਖਾਨ ਬਰੋਬਰ ਨੇ, ਜਦੋਂ ਭੱਜਣ ਤੇ ਆ ਗਏ ਫਿਰ ਪਾਰ ਬਰੋਬਰ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਜਿਵੇਂ ਕਿ ਅ, ਸਾਉਣ ਦਾ ਮਹੀਨਾ ਚੱਲ ਰਿਹਾ ਹੈ ਤੇ ਸਾਉਣ ਦਾ ਮਹੀਨਾ ਬੜੀਆਂ ਉਮੰਗਾਂ ਤਰੰਗਾਂ ਦਾ ਤੇ ਗ੍ਰੀਨਰੀ ਦਾ ਮਹੀਨਾ ਮੰਨਿਆ ਜਾਂਦਾ ਹੈਗਾ। ਤੇ ਇਸ ਸਮੇਂ ਜੋ ਧੀਆਂ ਧਿਆਣੀਆਂ ਪਿੰਡਾਂ ਦੇ ਵਿੱਚ ਤੀ- ਤੀਆਂ ਤਰਿੰਜਣਾਂ ਇਕੱਠੀਆਂ ਹੋ ਕੇ ਅ, ਇਕੱਠੀਆਂ ਹੁੰਦੀਆਂ ਨੇ, ਧਮਾਲਾਂ ਪਾਉਂਦੀਆਂ ਨੇ, ਚਾਹੇ ਬੋਹੜਾਂ ਥੱਲੇ ਇਕੱਠੀਆਂ ਹੁੰਦੀਆਂ ਨੇ, ਪੀਂਘਾਂ ਝੂਟਦੀਆਂ ਨੇ ਤੇ ਅ, ਖੁਸ਼ੀ ਦੇ ਗੀਤ ਗਾਉਂਦੀਆਂ ਨੇ। ਤੇ ਇਸ ਸਮੇਂ ਜੋ ਪੰਜਾਬ ਦਾ ਸੱਭਿਆਚਾਰ ਹੈ, ਉਸ ਦੇ ਉੱਪਰ ਵੀ ਅ, ਜੋ ਕਾਫੀ ਲੋਕ ਬੋਲੀਆਂ ਵੀ ਪਾਈਆਂ ਜਾਂਦੀਆਂ ਤੇ ਰਲ ਮਿਲ ਕੇ ਇਹ ਬਹੁਤ ਹੀ ਖੁਸ਼ੀ ਦੇ ਨਾਲ ਜੋ ਅ, ਤੀਆਂ ਦਾ ਤਿਉਹਾਰ ਹੈ, ਇਹ ਧੀਆਂ ਭੈਣਾਂ ਵਾਸਤੇ ਅ, ਬੜਾ ਹੀ ਖੁਸ਼ੀ ਦਾ ਤਿਉਹਾਰ, ਉਮੰਗਾਂ ਦਾ ਤਿਉਹਾਰ ਕਿਹਾ ਜਾ ਸਕਦਾ। ਤੇ ਅਸੀਂ ਪਿੰਡ ਅ, ਖੈਰਪੁਰ ਵਿਖੇ ਪਹੁੰਚੇ ਹੋਏ ਹਾਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਵੀ ਤੀਆਂ ਤਰਿੰਜਣਾਂ ਦਾ ਮੇਲ ਹੋਇਆ ਹੋਇਆ ਅ, ਬਾਜੇ ਗਾਜੇ ਦੇ ਨਾਲ। ਇਹ ਸਾਰਾ ਜੋ ਅ, ਡੈਕ ਲੱਗੇ ਹੋਏ ਹੈ, ਡੀਜੇ ਲੱਗੇ ਹੋਏ ਹੈ, ਪੁਰਾਣਾ ਜੋ ਸੱਭਿਆਚਾਰ ਹੈ, ਹੱਥਾਂ 'ਚ ਪੱਖੀਆਂ ਤੁਸੀਂ ਦੇਖ ਸਕਦੇ ਹੋ ਕਿਉਂਕਿ ਲਾਈਟ ਚਲੀ ਗਈ ਹੈ। ਭਗਵੰਤ ਮਾਨ ਜੀ ਦੇ ਅਸੀਂ ਬੜੇ ਧੰਨਵਾਦੀ ਹਾਂ ਕਿ ਪੱਖੀਆਂ ਝੁੱਲਣ ਲੱਗੀਆਂ ਦੁਬਾਰਾ। ਤੇ ਅੱਜ ਤਿਉਹਾਰ ਮਨਾ ਰਹੇ ਜੀ ਅ, ਤੀਆਂ ਦਾ, ਅ, ਕਿਵੇਂ ਦਾ ਲੱਗਦਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਬਹੁਤ ਜ਼ਿਆਦਾ ਵਧੀਆ।
ਅੱਛਾ ਜੀ, ਤੇ ਅੱਜ ਕਿਵੇਂ ਵਿਚਾਰ ਆਇਆ ਵੀ ਮਨਾਇਆ ਜਾਵੇ, ਕਿਉਂਕਿ ਅੱਜ ਟੀਵੀ ਦਾ ਯੁੱਗ ਹੈ, ਮੋਬਾਈਲ ਦਾ ਯੁੱਗ ਹੈਗਾ, ਲੋਕ ਘਰਾਂ 'ਚ ਬੈਠੇ ਰਹਿੰਦੇ ਆ।
ਹਾਂਜੀ ਹਾਂਜੀ, ਉਹ ਤਾਂ ਹੈ। ਚਲੋ ਆਪਾਂ ਹਨਾ ਪੁਰਾਣਾ ਸੱਭਿਆਚਾਰ ਵੀ ਆਪਾਂ ਨੂੰ ਸਾਂਭ ਕੇ ਰੱਖਣਾ ਚਾਹੀਦਾ ਹੈ।
ਕੀ ਬਾਤ ਹੈ।
ਹਾਂਜੀ,
ਅਸੀਂ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਹਾਂ ਵੀ ਪੁਰਾਣੇ ਸੱਭਿਆਚਾਰ ਨਾਲ ਜੁੜ ਕੇ ਰਹਿਣ।
ਜੁੜ ਕੇ ਰਹਿਣ।
ਹਾਂਜੀ, ਜਿੰਨਾ ਹੋ ਸਕੇ ਅਸੀਂ ਆਪਣਾ ਸੱਭਿਆਚਾਰ ਸੰਭਾਲਿਆ ਹੋਇਆ।
ਕੀ ਬਾਤ ਹੈ। ਦੇਖੀਏ ਸੱਭਿਆਚਾਰ ਦਾ ਕੀ ਕੀ ਤੁਸੀਂ ਸੰਭਾਲਿਆ ਹੋਇਆ। ਵਾਹ ਜੀ ਵਾਹ।
ਹਾਂਜੀ, ਇਹ ਮਧਾਣੀ ਹੈ।
ਮਧਾਣੀ।
ਹਾਂਜੀ, ਜਿਵੇਂ ਕਿ ਪਿਛਲੇ ਜ਼ਮਾਨੇ ਤੁਹਾਨੂੰ ਪਤਾ ਹੀ ਹੈ ਹਨਾ।
ਆ ਹੁਣ ਵੈਸੇ ਹੈਂਡ ਗ੍ਰਾਈਂਡ ਵੀ ਚੱਲ ਗਏ ਤੇ ਦੁੱਧ ਪਹਿਲਾਂ ਉਹਨੇ ਰਹੇ ਨਹੀਂ।
ਹਾਂਜੀ, ਹਾਂਜੀ, ਹਾਂਜੀ। ਤੇ ਆ ਮੇਰੇ ਕੋਲ ਪੱਖੀ ਹੈ। ਹਾਂਜੀ।
ਇਹ ਠੰਡੀ ਹਵਾ ਦਿੰਦੀ ਹੈ ਇਹ।
ਹਾਂਜੀ ਹਾਂਜੀ, ਇਹ ਚਰਖਾ ਹੋ ਗਿਆ।
ਚਰਖਾ, ਕੀ ਬਾਤ ਹੈ ਜੀ।
ਹਾਂਜੀ ਹਾਂਜੀ।
ਚਰਖੇ ਇਹ ਦੁਬਾਰਾ ਕੱਢੇ ਆ ਕਿ ਬ- ਸਾਂਭ ਕੇ ਰੱਖੇ ਹੋਏ ਆ?
ਇਹ ਸਾਂਭ ਕੇ ਰੱਖੇ ਹੋਏ, ਜਿਵੇਂ ਕਿ ਬਜ਼ੁਰਗਾਂ ਦੇ ਪਏ ਨੇ ਹਨਾ।
ਅੱਛਾ ਅੱਛਾ।
ਹਾਂਜੀ, ਤੇ ਹਰ ਸਾਲ ਚਲਾਉਣਾ ਤਾਂ ਆਉਂਦਾ ਨਹੀਂ ਜੀ, ਸੌਰੀ, ਬਸ ਦੇਖਿਆ ਹੀ ਹੈ।
ਚਰਖਾ ਚਲਾ ਵੀ ਲੈਂਦੇ ਆ?
ਹਾਂਜੀ, ਚਲਾਉਣਾ
ਤੇ ਚਲੋ ਇੰਨਾ ਵੀ ਹੈ ਕਿ ਪੰਜਾਬ ਦਾ ਜੋ ਪੁਰਾਣਾ ਸੱਭਿਆਚਾਰ ਸੰਭਾਲ ਕੇ ਰੱਖਿਆ ਹੋਇਆ ਤੇ ਇਹ ਸਾਰਾ ਤੁਸੀਂ ਇਹ ਅ, ਲਾਇਆ ਹੋਇਆ ਹੈ ਜੀ ਸਾਰਾ, ਕਿਆ ਬਾਤ ਹੈ। ਤੇ ਆਪ ਤੁਸੀਂ ਕੀ ਇਹ ਕੀ ਕਹਿ ਸਕਦੇ ਇਹਨੂੰ ਆਪਾਂ?
ਇਹ ਫੁਲਕਾਰੀ ਆ।
ਅੱਛਾ, ਫੁਲਕਾਰੀ ਹੈ ਜੀ।
ਹਾਂਜੀ ਹਾਂਜੀ, ਜਿਵੇਂ ਕਿ ਕੋਈ ਆਪਾਂ ਨੇ ਕਾਜ ਵਗੈਰਾ ਕਰਨਾ ਹੁੰਦਾ ਤੇ ਫੁਲਕਾਰੀ
ਕਿਆ ਬਾਤ ਹੈ। ਇਹ ਫਿਰ ਸ਼ਗਨਾਂ ਦੇ ਟਾਈਮ ਇਹ ਸਾਰਾ ਯੂਜ਼ ਕੀਤੀ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ, ਹਾਂਜੀ।
ਕਿਆ ਬਾਤ ਹੈ ਜੀ।
ਤੇ ਹੋਰ ਕੀ ਕੀ ਇਹ ਬੜੇ ਲੰਬੇ ਲੰਬੇ ਕਾਂਟੇ ਪਾਏ ਹੋਏ ਤੁਸੀਂ, ਕੀ ਪੰਜਾਬੀ ਚ ਕਹਿ ਸਕਦੇ ਆਪਾਂ ਇਹਨਾਂ ਨੂੰ?
ਇਹਨਾਂ ਨੂੰ ਆਪਾਂ ਝੁਮਕੇ ਕਹਿ ਸਕਦੇ ਹਾਂ।
ਝੁਮਕੇ ਕਹਿ ਸਕਦੇ ਹਾਂ, ਠੀਕ ਹੈ ਜੀ, ਕਿਆ ਬਾਤ ਹੈ।
ਹਾਂਜੀ, ਪਰਾਂਦੀ ਵੀ ਹੈਗੀ ਹੈ।
ਇੱਕ ਟਿੱਕਾ ਵੀ ਨਿਆਣੇ ਲਾਈ ਫਿਰਦੇ ਸੀਗੇ, ਟਿੱਕਾ ਕਿੱਥੇ ਹੈ ਟਿੱਕੇ ਵਾਲੀ?
ਟਿੱਕੀ ਵਾਲੀ ਆ ਜਾਵੇ ਭਾਈ ਮੂਹਰੇ ਨੂੰ।
ਹਾਂਜੀ ਹਾਂਜੀ, ਆਜੋ ਆਜੋ। ਹਾਂ, ਕਿਆ ਬਾਤ ਹੈ ਜੀ। ਦੇਖੋ ਆ ਕਿਵੇਂ ਤਾਂ ਲੱਗਦਾ ਜਦੋਂ ਆਪਾਂ ਆਪਣੇ ਪੰਜਾਬੀ ਸੱਭਿਆਚਾਰ ਦੇ ਰੂਪ ਰੰਗ ਦੇ ਵਿੱਚ ਆਉਂਦੇ, ਤੁਸੀਂ ਬਿਲਕੁਲ ਪੂਰਾ ਸਿਰਫ ਇੱਕ ਫੁਲਕਾਰੀ ਤੁਸੀਂ ਇਹਨਾਂ ਤੋਂ ਲੈ ਲਓ ਵੈਸੇ।
ਹਾਂਜੀ, ਹੈਗੀ ਸੀ। ਬਹੁਤ ਵਧੀਆ ਲੱਗਦਾ ਸਰ ਇੱਦਾਂ ਆਪਣੇ ਪੰਜਾਬ ਨੂੰ ਰਿਕਮੈਂਡ ਕਰਨਾ, ਹੈ ਨਾ।
ਹਾਂਜੀ ਹਾਂਜੀ, ਕਿਆ ਬਾਤ ਹੈ ਜੀ।
ਹਾਂਜੀ, ਤੀਆਂ ਸਭ ਨੂੰ ਮਨਾਉਣੀ ਚਾਹੀਦੀਆਂ ਵੈਸੇ।
ਤੇ ਬੱਚੇ ਮਨਾਉਣੀ ਚਾਹੀਦੀ ਹੈ
ਹਾਂਜੀ, ਅੱਜ ਕੱਲ੍ਹ ਪਿੰਡਾਂ 'ਚ ਇੱਦਾਂ ਏ ਵੀ ਆਪਣਾ ਆਪਣਾ ਕਰਦੇ ਹੈ, ਰਲ ਮਿਲ ਕੇ ਕੋਈ ਤਿਉਹਾਰ ਨਹੀਂ ਮਨਾਉਂਦੇ ਅਤੇ ਆਪਾਂ ਨੂੰ ਮਨਾਉਣਾ ਚਾਹੀਦਾ ਵੈਸੇ।
ਜੀ। ਜੀ, ਕਿਆ ਬਾਤ, ਮਨਾਉਣਾ ਚਾਹੀਦਾ, ਇਹਦਾ ਆਪਸੀ ਪ੍ਰੇਮ ਪਿਆਰ ਵੀ ਵੱਧਦਾ ਹੈਗਾ।
ਹਾਂਜੀ, ਆਪਾਂ ਹਾਂਜੀ, ਵਿਰਸੇ ਨੂੰ ਭੁੱਲਣਾ ਨਹੀਂ ਚਾਹੀਦਾ ਆਪਾਂ ਨੂੰ, ਸਾਂਭ ਕੇ ਰੱਖੋ ਆਪਣੇ ਵਿਰਸੇ ਨੂੰ।
ਕਿਆ ਬਾਤ ਹੈ ਜੀ, ਵਿਰਸੇ ਨੂੰ ਨਹੀਂ ਭੁੱਲਣਾ। ਠੀਕ ਹੈ, ਕਿਆ ਬਾਤ ਹੈ, ਬਹੁਤ ਵਧੀਆ ਮੈਸੇਜ।
ਹਾਂਜੀ।
ਤੇ ਦੇਖ ਸਕਦੇ ਹੋ ਤੁਸੀਂ ਕਿ ਚਰਖਾ ਕੱਤ ਰਹੇ ਹੈ, ਵੈਸੇ ਪੂਣੀ ਹੈ ਨਹੀਂ, ਪੂਣੀ ਲੱਭਣ ਵਾਲੇ ਨੂੰ ਪੰਜ ਹਜ਼ਾਰ ਰੁਪਇਆ ਇਨਾਮ ਦਿੱਤਾ ਜਾਏਗਾ ਇਹਨਾਂ ਵੱਲੋਂ। ਤੇ ਅੱਛਾ ਬੱਚੇ, ਆ ਦੱਸੋ ਆਹ ਕੀ ਹੈ ਇਹ?
ਇਹ ਟਿੱਕਾ ਹੈ।
ਟਿੱਕਾ ਹੈ, ਕਿਆ ਬਾਤ ਹੈ। ਤੇ ਤੁਸੀਂ ਸੋਹਣੀ ਸੋਹਣੀ ਡਰੈਸ ਪਾ ਕੇ ਆਏ ਹੈ, ਇਹ ਕੀ ਕਹਿੰਦੇ ਇਸ ਡਰੈਸ ਨੂੰ?
ਸੂਟ।
ਸੂਟ ਕਹਿੰਦੇ ਆ, ਕਿਆ ਬਾਤ ਹੈ। ਇਹ ਕੀ ਹੈ? ਇਹ ਚੁੰਨੀ ਹੈ ਇਹ, ਕਿਆ ਬਾਤ ਹੈ।
ਚੁੰਨੀ।
ਤੁਹਾਨੂੰ ਜੀਨ ਪਾਣੀ ਚੰਗੀ ਲੱਗਦੀ ਹੈ ਜਾਂ ਸੂਟ ਪਾਉਣਾ ਚੰਗਾ ਲੱਗਦਾ? ਕੀ ਚੰਗਾ ਲੱਗਦਾ?
ਸੂਟ।
ਸੂਟ ਪਾਉਣਾ ਚੰਗਾ ਲੱਗਦਾ, ਕਿਆ ਬਾਤ ਹੈ ਜੀ। ਬਾਈ ਦੇਖੋ ਅ, ਬੱਚੇ ਜਾਂ ਜਿਹੜੇ ਅੱਜ ਕੱਲ੍ਹ ਮਾਡਰਨ ਤੱਕ ਵੱਧ ਰਹੇ ਹੈ, ਅ, ਨਿੱਕਰਾਂ ਪਾਉਂਦੇ ਆ ਜਾਂ ਜੀਨਸ ਵਗੈਰਾ ਪਾਉਂਦੇ ਆ, ਟੀ-ਸ਼ਰਟਸ ਵਗੈਰਾ ਪਾਉਂਦੇ ਆ, ਅ, ਪਰ ਬੱਚੇ ਜੋ ਦੇਖੋ ਕਿੰਨਾ ਅ, ਸੰਸਕਾਰੀ ਬੱਚੇ ਆ, ਇਹ ਕਹਿੰਦੇ ਸਾਨੂੰ ਸੂਟ ਪਾਉਣਾ ਅੱਛਾ ਲੱਗਦਾ। ਅੱਛਾ, ਫਿਰ ਤੁਸੀਂ ਤੀਆਂ ਦਾ ਤਿਉਹਾਰ ਮਨਾਉਣ ਆਏ ਆ?
ਹਾਂਜੀ।
ਮੰਮਾ ਦੇ ਨਾਲ ਆਏ ਆ, ਕਿਆ ਬਾਤ ਹੈ।
ਹਾਂਜੀ।
ਤੁਸੀਂ ਫਿਰ ਆ ਕੀ ਪਾਇਆ ਹੋਇਆ ਇਹ?
ਇਹ ਨਾ ਆਹ ਨੈਕਲਸ।
ਹਾਂਜੀ, ਨੈਕਲਸ ਪਾਇਆ ਹੋਇਆ, ਅੱਛਾ, ਕਿਆ ਬਾਤ ਹੈ। ਤੇ ਫਿਰ ਇੱਥੇ ਕੋਈ ਅ, ਤੀਆਂ 'ਚ ਤੁਸੀਂ ਨ- ਨੱਚੇ ਵੀ ਹੈ ਮਾੜਾ ਮੋਟਾ ਕੁਛ?
ਹਾਂਜੀ।
ਕਿਆ ਬਾਤ ਹੈ। ਕਿਹੜੇ ਗੀਤ ਤੇ ਨੱਚੇ ਤੁਸੀਂ?
ਅਸੀਂ ਸਾਰੇ ਕੀਤੇ।
ਸਾਰੇ ਗੀਤਾਂ ਤੇ? ਕੋਈ ਗੀਤ ਬੋਲ ਦਿਓ ਮਾੜਾ ਜਿਹਾ। ਕਿਹੜੀ ਕਲਾਸ ਹੈ?
ਮੈਂ ਛੇਵੀਂ 'ਚ ਸਿਕਸਥ ਕਲਾਸ।
ਹਾਂਜੀ, ਸਿਕਸਥ ਕਲਾਸ ਹੈ। ਕਿਹੜਾ ਸਕੂਲ ਹੈ?
Wonder school.
Wonder school. ਤੁਹਾਡਾ ਕਿਹੜਾ ਸਕੂਲ ਹੈ?
Brookfield.
Brookfield. ਇਹ ਤਾਂ ਨਾਲ ਨਾਲ ਸਕੂਲ ਹੈ ਦੋਏ, ਹੈ ਨਾ? ਵੱਡੇ ਸਕੂਲ ਹੈ ਇਹ। ਤੇ ਅ, ਤੁਹਾਡਾ ਕੀ ਨਾਮ ਹੈ?
Harsimrat Kaur.
Harsimrat Kaur. ਤੁਹਾਡਾ ਜੀ?
ਮੇਰਾ ਕੁਦਰਤ ਕੌਰ।
ਕੁਦਰਤ ਕੌਰ। ਹਰਸਿਮਰਤ ਕੌਰ ਤੇ ਕੁਦਰਤ ਕੌਰ, ਤੁਸੀਂ ਦੇਖ ਸਕਦੇ ਹੋ ਅ, ਬੜਾ ਵਧੀਆ ਅ, ਚੱਲ ਰਿਹਾ ਹੈਗਾ। ਕੀ ਤੀਆਂ ਤੇ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਮੈਸੇਜ ਇਹੀ ਹੈ ਵੀ ਸਭ ਨੂੰ ਰਲ ਮਿਲ ਕੇ ਆਪਣੇ ਪੁਰਾਣੇ ਜਿਹੜੇ ਤਿਉਹਾਰ ਆਪਾਂ ਭੁੱਲਦੇ ਜਾ ਰਹੇ ਹਾਂ, ਉਹਨਾਂ ਨੂੰ ਦੁਬਾਰਾ ਮਨਾਓ, ਸਾਰੇ ਇਕੱਠੇ ਹੋ।
ਠੀਕ ਹੈ।
ਬਹੁਤ ਵਧੀਆ ਹੋਇਆ ਸਾਡੇ ਪਿੰਡ ਸਾਰੇ ਇਕੱਠੇ ਹੋ ਕੇ ਸਭ ਨੇ ਇਹ ਕੀਤਾ ਪ੍ਰੋਗਰਾਮ।
ਜਿਹੜੇ ਕੁਰਸੀਆਂ ਤੇ ਬੈਠੇ ਆ, ਨੱਚੇ ਨਹੀਂ ਹੈਗੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਉਹਨਾਂ ਦੇ ਗੋਡੇ ਦੁਖਦੇ ਆ ਜੀ,
ਉਹ ਗੋਡੇ ਦੁਖਦੇ ਨੇ ਜੀ।
ਅੱਛਾ, ਗੋਡੇ
ਉਹ ਗੋਡਿਆਂ ਦੇ ਮਰੀਜ਼ ਆ ਜੀ, ਉਹ ਤਾਂ ਨਹੀਂ ਉੱਠੇ।
ਜਿਹਨੂੰ ਨੱਚਣਾ ਆਉਂਦਾ ਉਹ ਤਾਂ ਆਪੇ ਆ ਜਾਂਦਾ ਜੀ।
ਆਪੇ ਆ ਜਾਂਦੇ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ
ਜਿਹੜੇ ਉੱਠ ਨਹੀਂ ਰਹੇ ਜੀ, ਉਹਨਾਂ ਦੇ ਗੋਡੇ ਦੁਖਦੇ ਆ।
ਤਾਂ ਮੂੰਹ ਹਾਂਜੀ।
ਮੂੰਹ, ਹੈ ਨਾ ਜੀ? ਕਿਆ ਬਾਤ ਹੈ।
ਤੇ ਠੀਕ ਹੈ ਜੀ। ਹਾਂਜੀ ਭਾਬੀ ਜੀ, ਆ ਦੇਖੋ ਸਾਡੇ ਭਾਬੀ ਜੀ ਨੇ ਇਹ ਅਰੇਂਜਮੈਂਟ ਕਰਾਇਆ ਆਪਣੀ ਅਗਵਾਈ ਦੇ ਵਿੱਚ ਆ ਕੇ, ਤੇ ਕਿਵੇਂ ਦਾ ਲੱਗਦਾ ਜਦੋਂ ਸਾਰੀਆਂ ਤੀਆਂ ਤਰਿੰਜਣਾ ਇਕੱਠੀਆਂ ਹੁੰਦੀਆਂ?
ਮੈਂ ਤਾਂ ਜੀ ਇਹੀ ਇਹਨਾਂ ਦੇ ਮੂਹਰੇ ਅਰਦਾਸ ਕਰ ਰਹੀ ਹਾਂ ਵੀ ਸਾਰੇ ਇਕੱਠੇ ਹੋ ਕੇ ਆਪਾਂ ਆਈਏ, ਆਪਾਂ ਤੀਆਂ ਮਨਾਈਏ।
ਜੀ, ਕਿਆ ਬਾਤ,
ਗਾਹਾਂ ਨੂੰ ਆਪਣੇ ਬੱਚਿਆਂ ਨੂੰ ਪਤਾ ਲੱਗੂਗਾ ਵੀ ਇਹ ਤੀਆਂ ਦਾ ਕਿਆ ਤਿਉਹਾਰ ਹੁੰਦਾ ਏ।
ਕਿਆ ਬਾਤ ਹੈ,
ਪਿੰਡਾਂ ਵਾਲੀਆਂ ਤੀਵੀਆਂ ਥੋੜ੍ਹੀਆਂ ਜਿਹੀਆਂ ਘੱਟ ਨਿਕਲਦੀਆਂ ਹੈਗੀਆਂ, ਇਹ ਆਪਾਂ ਨੂੰ ਥੋੜ੍ਹਾ ਜਿਹਾ ਪ੍ਰੋਗਰਾਮ ਇਹ ਕਰਨਾ ਚਾਹੀਦਾ ਇਸ ਸਾਲ।
ਕਿਆ ਬਾਤ।
ਬਾਕੀ ਦੋ ਹਜ਼ਾਰ ਤੇਈ ਤੇ ਅਸੀਂ ਪ੍ਰੋਗਰਾਮ ਕਰਦੇ ਹਾਂ, ਦੋ ਹਜ਼ਾਰ ਚੌਵੀ ਵਿੱਚ ਸਾਡੀ ਬੇਬੇ ਦੀ ਡੈਥ ਹੋ ਗਈ, ਉਹਦੇ ਕਰਕੇ ਸਾਡਾ ਰੁਕ ਗਿਆ।
ਹਾਂ, ਉਹ ਬਿਲਕੁਲ ਤੀਆਂ ਤੋਂ ਥੋੜੇ ਦਿਨ ਪਹਿਲਾਂ ਹੀ ਹੈ ਨਾ।
ਹਾਂਜੀ, ਉਹ ਟਾਈਮ ਤੇ ਹੋ ਗਏ, ਉੱਦਣ ਵੀ ਅਸੀਂ ਰੱਖਿਆ ਵਾ ਤਾ ਪ੍ਰੋਗਰਾਮ ਤੀਆਂ ਦਾ।
ਤੇ ਬੇਬੇ ਦੀ ਅੱਜ ਫਿਰ ਯਾਦ ਦੇ ਵਿੱਚ ਹੋ ਰਿਹਾ ਹੈ।
ਯਾਦ ਆ ਰਹੀ ਹੈ ਜੀ ਅੱਜ ਵੀ ਯਾਦ।
ਕਾਕੋ ਕੌਰ ਜੀ ਸਾਡੇ ਬੇਬੇ ਜੀ, ਦਿਲਬਰ ਸਿੰਘ ਖੈਰਪੁਰ ਬੜੇ ਪੱਤਰਕਾਰ।
ਹਾਂਜੀ ਹਾਂਜੀ, ਉਹਨਾਂ ਦੀ ਵੀ ਯਾਦ ਆ ਰਹੀ ਹੈ।
ਤੇ ਜਿਵੇਂ ਹੁਣ ਭਾਬੀ ਜੀ ਨਾਲ ਗੱਲ ਹੋਈ ਹੈ, ਭਾਬੀ ਜੀ ਕਹਿੰਦੇ ਅਸੀਂ ਮੈਂ ਚਾਹੁੰਦੀ ਵੀ ਸਾਰੀਆਂ ਤੀਆਂ ਤਰਿੰਜਣਾ ਇਕੱਠੀਆਂ ਹੋਵੇ। ਮੈਂ ਕਹਿੰਦਾ ਅੱਗੇ ਨੂੰ ਸਰਪੰਚ ਨਾ ਬਣਾ ਦਈਏ ਇਹਨਾਂ ਨੂੰ ਪਿੰਡ ਦਾ। ਕਿਆ ਬਾਤ ਹੈ ਜੀ। ਤੇ ਸਾਰੇ ਕਹਿ ਰਹੇ ਵੀ ਬਣਾ ਦਿਓ ਜੀ, ਬਣਾ ਦਿਓ, ਕਿਆ ਬਾਤ ਹੈ। ਤੇ ਫੁੱਲ ਸਪੋਰਟ ਹੈ ਜੀ, ਕਿਆ ਬਾਤ ਹੈ ਜੀ। ਤੇ ਕਿਵੇਂ ਦਾ ਲੱਗਦਾ ਜਦੋਂ ਸਾਰੇ ਇਕੱਠੇ ਹੁੰਦੇ ਆ, ਸਾਰਾ ਦਿਨ ਘਰਾਂ 'ਚ ਬੈਠੇ ਰਹਿੰਦੇ ਆ, ਫਿਰ ਟੀਵੀ ਦੇਖੀ ਜਾਂਦੇ ਆ, ਹੁਣ ਬਾਹਰ ਨਿਕਲਿਆ ਕਿਵੇਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ,
ਵਧੀਆ ਲੱਗਦਾ ਹੈ, ਠੀਕ ਹੈ ਜੀ। ਕਿਆ ਤੇ ਤੁਸੀਂ ਦੱਸੋ, ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਤੁਸੀਂ ਕਦੋਂ ਤੋਂ ਮਨਾਉਂਦੇ ਆ ਰਹੇ ਆ ਤੀਆਂ ਦਾ ਤਿਉਹਾਰ?
ਇੱਥੇ ਪਿੰਡ 'ਚ ਤਾਂ ਇਸ ਇਸ ਵਾਰੀ ਦੂਜੀ ਵਾਰ ਮਨਾਈਆਂ।
ਦੂਜੀ ਵਾਰ ਮਨਾਉਂਦੇ ਨਹੀਂ?
ਹਾਂਜੀ, ਪਹਿਲਾਂ ਨਹੀਂ ਸੀ ਮਨਾਉਂਦੇ, ਸ਼ਹਿਰਾਂ 'ਚ ਮਨਾਉਂਦੇ।
ਆਪਣੇ ਪੇਕੇ ਘਰੇ ਜਦੋਂ ਤੁਸੀਂ ਸਕੂਲ 'ਚ ਪੜ੍ਹਦੇ ਹੁੰਦੇ ਸੀਗੇ ਪਿੰਗਾਂ ਵੀ ਝੂਟਦੇ ਸੀਗੇ ਜੀ?
ਪੇਕੇ ਘਰੇ ਅਸੀਂ ਛੋਟੇ ਹੁੰਦੇ ਸੀ, ਬਹੁਤ ਮਨਾਈਆਂ ਹੋਈਆਂ। ਹਾਂਜੀ, ਪੀਂਘਾਂ ਵੀ ਝੂਟਦੇ ਸੀ।
ਕਿਆ ਬਾਤ ਹੈ ਜੀ।
ਹਾਂਜੀ ਹਾਂਜੀ, ਬਹੁਤ ਇੰਜੋਏ ਕਰਦੇ ਸੀਗੇ।
ਅੱਜ ਇਹਨਾਂ ਨੇ ਪਿੰਗਾਂ ਦਾ ਆਯੋਜਨ ਪਿੰਗਾਂ ਦਾ ਆਯੋਜਨ ਨਹੀਂ ਕੀਤਾ, ਹਾਲਾਂਕਿ ਕਿੱਕਰਾਂ ਲੱਗੀਆਂ ਹੋਈਆਂ, ਅੱਗੇ ਬੋਹੜ ਦੇ ਦਰਖਤ ਵੀ ਹੈਗੇ, ਅੰਬ ਵੀ ਹੈਗੇ ਆ।
ਪੀਂਘਾਂ ਦਾ ਇਹਨਾਂ ਨੇ, ਹਾਂਜੀ ਹਾਂ, ਪੀਂਘਾਂ ਦਾ ਨਹੀਂ ਕੀਤਾ। ਛੋਟਾ ਛੋਟਾ ਪ੍ਰੋਗਰਾਮ ਹੈ, ਅੱਗੇ ਵਾਸਤੇ ਵੱਡਾ ਕਰਾਂਗੇ।
ਵੱਡਾ ਕਰਾਂਗੇ ਜੀ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਕੁਛ?
ਹਾਂਜੀ, ਅਸੀਂ ਕਹਿਣਾ ਚਾਹੂੰਗੇ ਬਹੁਤ ਵਧੀਆ ਪ੍ਰੋਗਰਾਮ ਹੈ ਜੀ।
ਬਹੁਤ ਵਧੀਆ, ਪੂਰੀ ਖੁਸ਼ੀ ਹੈ ਜੀ, ਕਿਆ ਬਾਤ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੈ।
ਹਾਂਜੀ, ਤੁਸੀਂ?
ਹਾਂਜੀ ਹਾਂਜੀ, ਬਹੁਤ ਵਧੀਆ।
ਬਹੁਤ ਵਧੀਆ, ਕਿਆ ਬਾਤ। ਚਲੋ ਦੇਖ ਸਕਦੇ ਹੋ ਤੁਸੀਂ ਕਿ ਵੀ ਸਾਰੇ ਹੀ ਜੋ ਮਾਹੌਲ ਹੈ ਬਹੁਤ ਵਧੀਆ, ਸਾਰੇ ਚਿਹਰੇ ਖਿੜਖੜਾ ਰਹੇ ਹੈ। ਤੇ ਕਿਵੇਂ ਦਾ ਮਹਿਸੂਸ ਕਰਦੇ ਆ ਜਦੋਂ ਤੁਹਾਡੇ ਸਾਹਮਣੇ ਇਹ ਆਪਣਾ ਗੀਤ ਚੱਲ ਰਿਹਾ ਹੈ, ਨਾਚ ਚੱਲ ਰਿਹਾ? ਤੁਸੀਂ ਕਹਿੰਦੇ ਗੋਡਿਆਂ ਦੀ ਥੋੜੀ ਪ੍ਰੋਬਲਮ ਹੈ ਕਿ?
ਨਹੀਂ, ਗੋਡਿਆਂ ਦੀ ਕੋਈ ਪ੍ਰੋਬਲਮ ਨਹੀਂ।
ਅੱਛਾ ਹੈ
ਮੇਰਾ ਆਪਰੇਸ਼ਨ ਹੋਇਆ ਜੀ, ਮੈਂ ਤਾਂ ਨਹੀਂ ਨੱਚਦੀ।
ਅੱਛਾ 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 ਅੱਛਾ। ਕਿਵੇਂ ਦਾ ਲੱਗਦਾ ਜਦੋਂ?
ਵੈਸੇ ਬੜਾ ਵਧੀਆ ਲੱਗਦਾ ਜੀ, ਦਿਲ ਤਾਂ ਬਹੁਤ ਕਰਦਾ ਵੀ ਅਸੀਂ ਵੀ ਨੱਚੀਏ ਟੱਪੀਏ, ਪਰ ਮਜਬੂਰੀ ਨੱਚ ਟੱਪ ਨਹੀਂ ਸਕਦੇ।
ਹਾਂ, ਪਰ ਇੱਕ ਅੰਦਰ ਜਿਹੜੇ ਹੈਪੀ ਟੈਸਟਰੋਨ ਆ ਜਾਂਦੇ ਆ, ਫਿਰ ਉਹ ਅੱਗੇ ਨੂੰ ਹੋਰ ਛੇਤੀ ਠੀਕ ਵੀ ਹੋਣ ਦੀ ਸੰਭਾਵਨਾ ਬਣ ਜਾਂਦੀ ਨੱਚੀ ਹੈ।
ਹਾਂਜੀ ਹਾਂਜੀ ਹਾਂ ਹਾਂਜੀ, ਠੀਕ ਹੋ ਗਏ, ਫਟਾਫਟ ਨੱਚੀਏ ਅਸੀਂ ਵੀ। ਅਸੀਂ ਕੁਰਸੀਆਂ ਤੇ ਬੈਠ ਕੇ ਹੀ ਨੱਚ ਰਹੇ, ਇੰਜੋਏ ਕਰ ਰਹੇ ਹਾਂ। ਹਾਂਜੀ।
ਸਕਦੇ ਹੋ ਤੁਸੀਂ ਬੜੇ ਪਿਆਰ ਦੇ ਨਾਲ ਜੋ ਸਾਰਾ ਇਹ ਇੱਕ ਪ੍ਰੋਗਰਾਮ ਚੱਲ ਰਿਹਾ ਹੈਗਾ। ਤੇ ਮਿਲਦੇ ਆ ਅਗਲੇ ਸਾਲ ਫੇਰ ਤੀਆਂ ਦੇ ਉੱਪਰ। ਇਹ ਸੰਧਾਰੇ ਦਾ ਸੰਧਾਰੇ ਦੀ ਰਸਮ ਚੱਲ ਰਹੀ ਹੈ ਜੀ ਇਹ। ਹਾਂਜੀ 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 ਹਾਂਜੀ, ਅੱਛਾ ਜੀ। ਤੇ ਦੇਖ ਸਕਦੇ ਹੋ ਜਦੋਂ ਅੱਜ ਸੰਧਾਰਾ ਲੈ ਲੈ ਕੇ ਜਦੋਂ ਭਾਈ ਆਉਂਦਾ ਭੈਣ ਵਾਸਤੇ, ਤਾਂ ਉਹਦਾ ਇੱਕ ਚਿੱਤਰ ਚਿੱਤਰਨ ਤੁਹਾਡੇ ਅੱਗੇ ਕੀਤਾ ਜਾ ਰਿਹਾ ਹੈ ਇਹਨਾਂ ਵੱਲੋਂ, ਉਹ ਵੀ ਵਿਖਾਉਂਦੇ ਆ। ਤੇ ਸ਼ਰਮੀਲੀ ਬਾਤ ਹੈ। ਕਿਵੇਂ ਦਾ ਲੱਗਦਾ ਇੱਥੇ ਤੁਸੀਂ ਬੈਠੇ ਹੋ ਹੁਣ?
ਵਧੀਆ ਲੱਗ ਰਿਹਾ ਹੈ?
ਹਾਂਜੀ, ਵਧੀਆ ਲੱਗਦਾ।
ਬੜਾ ਖੁਸ਼ ਹੋਏ ਤੁਸੀਂ, ਇੰਨਾ ਘਰੇ ਖੁਸ਼ ਹੋਏ ਕਦੇ ਜਿੰਨਾ ਆਪਣੀਆਂ ਸਹੇਲੀਆਂ 'ਚ ਬੈਠ ਕੇ ਖੁਸ਼ ਹੋ ਰਹੇ ਹੋ ਤੁਸੀਂ?
ਹਾਂਜੀ ਹਾਂਜੀ। ਹਾਂਜੀ, ਵਧੀਆ ਪ੍ਰੋਗਰਾਮ ਕਰਿਆ।
ਵਧੀਆ ਪ੍ਰੋਗਰਾਮ ਹੈ, ਠੀਕ ਹੈ ਜੀ। ਤੁਸੀਂ ਕੀ ਕਹਿਣਾ ਚਾਹੋਗੇ? ਚਲੋ ਸਾਰੇ ਹੀ, ਹਾਂਜੀ, ਤੁਸੀਂ?
ਬਹੁਤ ਵਧੀਆ ਹੀ, ਸਾਨੂੰ ਇਹ ਭਰਾ ਜਿਹੜਾ ਪ੍ਰੋਗਰਾਮ ਸਾਨੂੰ ਮਨਾਉਣਾ ਚਾਹੀਦਾ ਜੀ ਸਾਨੂੰ।
ਮਨਾਉਣਾ ਚਾਹੀਦਾ ਹੈਗਾ।
ਹਾਂਜੀ, ਇਹਦੇ ਨਾਲ ਨਾ ਸਾਰੇ ਨਾ ਇਕੱਠੇ ਹੋ ਜਾਣੇ ਸਾਰੇ।
ਬੱਚ- ਬੱਚੇ ਵੀ ਆਏ ਤੁਹਾਡੇ?
ਹਾਂਜੀ, ਬੱਚੇ ਮੇਰੇ ਬੱਚੇ, ਹਾਂਜੀ।
ਅੱਛਾ, ਇਹ ਵੀ ਤੁਹਾਡੇ ਬਾਅਦ ਕੁਰਸੀ 'ਤੇ ਬੈਠਾ ਜਾ ਨਹੀਂ ਰਹੇ?
ਨਹੀਂ, ਇਹ ਨਹੀਂ ਜਾ ਰਹੇ।
ਅੱਛਾ, ਠੀਕ ਹੈ ਜੀ। ਆ ਗੁੜੀਆ ਰਾਣੀ ਦਾ ਮੋਬਾਈਲ ਚੈੱਕ ਹੋਈ ਵੀ ਹੈ। ਹਾਂਜੀ, ਤੁਸੀਂ ਤੀਆਂ ਦਾ ਆਨੰਦ ਫੋਨ ਪਰ ਹੀ ਕਰਨਾ ਹੈ।
ਬੋਲੋ।
ਠੀਕ ਹੈ। ਅ, ਹਾਂਜੀ, ਤੇ ਤੁਸੀਂ ਫਿਰ ਭੰਗੜਾ ਪਾਇਆ ਅੱਜ?
ਹੈਲੋ। ਨਾ ਨਾ, ਹਜੇ ਪਾਣਾ ਜੀ।
ਕਾਹਦੇ ਤੁਸੀਂ ਪਾਉਣਾ ਜੀ ਤੀਆਂ ਦੇ ਤਿਉਹਾਰ ਦੇ ਵਿੱਚ?
ਹਾਂਜੀ। ਅੱਛਾ, ਤੇ ਸਿੱਧੂ ਮੂਸੇਵਾਲਾ ਗਾਣਾ ਲਾ ਦੋ।
ਓਏ ਹੋਏ ਹੋਏ, ਸਿੱਧੂ ਮੂਸੇਵਾਲੇ ਦਾ ਗਾਣਾ ਲਾਓ ਕਹਿੰਦੇ।
ਹਾਂ, ਅਸੀਂ ਸਿੱਧੂ ਮੂਸੇਵਾਲੇ ਦੇ ਬਹੁਤ ਤਕੜੇ ਫੈਨ ਹੈ।
ਬੱਲੇ ਬੱਲੇ ਬੱਲੇ, ਬਾਈ ਸਿੱਧੂ ਮੂਸੇਵਾਲਾ ਲਾ ਦੇ, ਇਹਦਾ ਵੀ ਡਾਂਸ ਜਿਹਾ ਦੇਖ ਲਈਏ। ਲਾਈ ਮੜ ਜਾ।
ਬਾਬਲ ਦੇਵੇ ਅੰਬੀ ਦਾ ਬੂਟਾ, ਬਾਬਲ ਦੇਵੇ ਅੰਬੀ ਦਾ ਬੂਟਾ, ਅੰਬੀ ਨੂੰ ਬਾਬਲ ਦਾ ਵੇੜਾ, ਧੀਆਂ ਦੀ ਇਹੀ ਦੁਆ, ਮੈਂ ਸਦਕੇ ਧੀਆਂ ਦੀ ਇਹੀ ਦੁਆ। ਸਖੀਆ ਬਚਪਨ ਦੇ ਦਿਨ ਪਿਆਰੇ ਨੀ ਇਹਨਾਂ ਗਲੀਆਂ ਵਿੱਚ ਗੁਜ਼ਾਰੇ। ਸਖੀਆ ਬਚਪਨ ਦੇ ਦਿਨ ਪਿਆਰੇ ਨੀ ਇਹਨਾਂ ਗਲੀਆਂ ਵਿੱਚ ਗੁਜ਼ਾਰੇ। ਬਚਪਨ ਬੀਤਿਆ ਆਈ ਜਵਾਨੀ ਆ ਗਈ, ਚੰਬਾ ਸੀ ਖਿੜਿਆ ਬਾਬਲ ਦੇ ਬਾਗੀ, ਚੰਬਾ ਸੀ ਖਿੜਿਆ, ਇੱਕ ਫੁੱਲ ਤੋੜ ਲਿਆ ਰਹੇ ਮੇਰੇ ਬਾਬਲ ਦਾ ਵੇੜਾ, ਧੀਆਂ ਦੀ ਇਹੀ ਦੁਆ, ਮੈਂ ਸਦਕੇ ਧੀਆਂ ਦੀ ਇਹੀ ਦੁਆ।
ਸਤਿ ਸ਼੍ਰੀ ਅਕਾਲ ਭੈਣੇ।
ਠੀਕ ਹੋ? ਹਾਂਜੀ, ਤੁਸੀਂ ਦੱਸੋ? ਮੈਂ ਦੇਖਦੀ ਹਾਂ ਤਗੜੀਆਂ ਤਗੜੀਆਂ। ਹਾਂਜੀ।
ਸਹੁਰਿਆਂ ਨੂੰ ਐਨ ਖਾਧਾ ਪਿਆ ਤੁਸੀਂ ਤਾਂ।
ਹੋਰ ਘਰੇ ਠੀਕ ਨੇ ਸਾਰੇ? ਵਧੀਆ।
ਪ੍ਰਾਹੁਣੇ ਤਾਂ ਨੀ ਕੁੱਟਦੇ? ਮੈਨੂੰ ਲੱਗਦਾ ਇਹ ਪ੍ਰਾਹੁਣੇ ਨੂੰ ਕੁੱਟਦੀਆਂ ਹੋਣਗੀਆਂ।
ਬੀਜੀਓ ਪਈ ਆ। ਖਾਂਦੇ ਨੇ ਉਹ।
ਕਿਆ ਗੱਲ ਤੇ ਡੰਡੇ ਖਾਣੇ ਉਹਨਾਂ।
ਮੇਰੀਆਂ ਦੂਈਆਂ ਭਰਜਾਈਆਂ ਕਿੱਧਰ ਚਲੇ ਗਈਆਂ?
ਡਰ ਗਿਆ ਉਹ।
ਮੰਮੀ ਨੇ ਲਿਆਂਦੀਆਂ।
ਸਾਡੇ ਭਾਈ ਨੇ ਨਹੀਂ ਆਏ ਮੁੰਡੇ।
ਉਹ ਸਕੂਲ ਗਏ ਹੋਏ ਤੇ ਛੁੱਟੀ ਨਹੀਂ ਸੀ ਅੱਜ।
ਸਾਡੀ ਮੰਮੀ ਨੂੰ ਲਿਆਉਂਦੇ, ਸਾਡੀ ਮੰਮੀ ਨੂੰ ਲਿਆਉਂਦੇ।
ਮੰਮੀ ਕਹਿੰਦੀ ਮੈਂ ਕੱਲ ਨੂੰ ਜਾ ਕੇ ਆਉਂਗੀ, ਪਹਿਲਾਂ ਤੁਸੀਂ ਲਵੇੜੇ ਆਓ ਆਪਣਾ। ਮੰਮੀ ਮੈਂ ਵੀ ਆਉਂਗੀ। ਤੇ ਜਿਹੜੇ ਮੰਮੀ ਨੇ ਕਾਰਜ ਵਿਹਾਰ ਕਰਨਾ ਉਹ ਮੰਮੀ ਕਰ ਦੂ, ਭਾਈ ਭਰਜਾਈ ਆ ਗਏ ਉਹ ਭਾਈ ਭਰਜਾਈ ਕਰ ਜਾਣਗੇ ਭਾਈ।
ਕੁੜੀਆਂ ਦੀ ਮਾਂ। ਚਾਹ ਪਾਣੀ ਕਹਿੰਦੇ ਖਾ ਲਓ।
ਘੰਟਾ ਪੂਰਾ ਪਾ ਝੁਮਾਲਾ, ਪਤਾ ਲੱਗ ਜਾਵੇ ਖੈਰਪੁਰ ਚ ਤੀਆਂ ਮਨਾਈਆਂ ਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਦੀਆਂ ਔਰਤਾਂ ਵੱਲੋਂ ਹਰੇਕ ਸਾਲ ਦੀ ਤਰ੍ਹਾਂ ਤੀਆਂ ਦਾ ਤਿਉਹਾਰ ਮਨਾਇਆ ਗਿਆ, ਕਿਉਂਕਿ ਇਹ ਹਰੇਕ ਹਰੇਕ ਜ਼ਿਲ੍ਹੇ ਵਿੱਚ ਤਕਰੀਬਨ ਮਨਾਇਆ ਜਾਂਦਾ। ਇਹ ਆਪਣੇ ਆਪ ਨੂੰ ਮਤਲਬ ਬਹੁਤ ਵਧੀਆ ਇਹਨਾਂ ਨੇ ਤਿਉਹਾਰ ਮਨਾਇਆ ਹੈ, ਜਿਹੜਾ ਕਿ ਤਕਰੀਬਨ ਸਾਰੇ ਪਿੰਡਾਂ ਦੇ ਵਿੱਚ ਮਨਾਇਆ ਜਾਂਦਾ। ਮੈਂ ਇੱਥੇ ਆਉਣ ਤੇ ਪੱਤਰਕਾਰ ਵੀਰ ਕਾਕਾ ਸਿੰਘ ਅਤੇ ਉਹਨਾਂ ਦੇ ਨਾਲ ਆਏ ਹੋਏ ਉਹਨਾਂ ਦੇ ਸਹਾਇਕ ਦਾ ਵੀ ਪਿੰਡ ਖੈਰਪੁਰ ਵਿੱਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹ ਸਾਡੇ ਥੋੜ੍ਹੇ ਜਿਹੇ ਸੱਦੇ ਨੂੰ ਪ੍ਰਵਾਨ ਕਰਦੇ ਹੋਏ ਸਾਡੇ ਪਿੰਡ ਵਿੱਚ ਜਦੋਂ ਵੀ ਬੁਲਾਉਂਦੇ ਇਹਨਾਂ ਨੂੰ, ਉਸੇ ਟਾਈਮ ਹਾਜ਼ਰ ਹੋ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।